ਆਪਣੀ ਇੱਕ ਰਚਨਾ ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹਾਂ। ਆਸ ਹੈ ਕਿ ਆਪ ਜੀ ਨੂੰ ਪਸੰਦ ਆਏਗੀ। ਸੋਹਣੇ ਸੋਹਣੇ ਮਹਿਲ ਮੁਨਾਰੇ, ਛੱਡ ਕੇ ਤੁਰ ਜਾਣੇ ਤੂੰ ਸਾਰੇ। ਜਿੰਨਾਂ ਤੇ ਤੂੰ ਮਾਣ ਕਰੇਂਦੈਂ, ਝੂਠੇ ਨੇ ਜੱਗ ਦੇ ਸਹਾਰੇ। ਸੱਚ ਦੇ ਰਾਹ ਤੇ ਕੋਈ ਕੋਈ ਚੱਲਦਾ, ਝੂਠ ਨੇ ਹਰ ਥਾਂ ਪੈਰ ਪਸਾਰੇ। ਕੁੱਛ ਵੀ ਨਾਲ ਨਹੀਂ ਜਾਣਾ ਤੇਰੇ, ਕਿਉਂ ਪਾਪਾਂ ਦੇ ਤੂੰ ਭਰੇਂ ਭੰਡਾਰੇ। ਜਿਸਨੇ ਤੈਨੂੰ ਸਿਰਜਿਆ ਬੰਦਿਆ, ਫਰਜ਼ ਪਛਾਣ ਜਾ ਉਸ ਤੋਂ ਬਲਿਹਾਰੇ। ਨਾਮ ਓਹਦੇ ਨੇ ਬੇੜਾ ਪਾਰ ਲੰਘਾਉਣਾ, ਉਹਦੀ ਕੁਦਰਤ ਤੋਂ ਜਾ ਵਾਰੇ ਵਾਰੇ। ਪਿਆਰ ਦੇ ਦੋ ਬੋਲ ਬੋਲਲੈ, ਨਫ਼ਰਤ ਦੇ ਕਿਉਂ ਬੀਜ ਖਲਾਰੇਂ। ਜਿਸ ਕੰਮ ਲਈ ਦਾਤੇ ਜਿੰਦਗੀ ਦਿੱਤੀ, ਕਾਹਲੋਂ ਕਿਉਂ ਤੂੰ ਉਸ ਵੱਲ ਝਾਤ ਹੀ ਨਾ ਮਾਰੇਂ। ਕਾਹਲੋਂ ਕਿਉਂ ਤੂੰ ਉਸ ਵੱਲ ਝਾਤ ਹੀ ਨਾ ਮਾਰੇਂ।